ਇਹ ਝੂਠੇ ਨੇ ਇੱਕ ਨੰਬਰ ਦੇ, ਤੁਸੀਂ ਵੀ ਆਪਣਾ ਬਚਾਅ ਕਰਿਓ। ਸਕੈਮ ਹੁੰਦਾ ਤੇ ਥੋੜ੍ਹਾ ਦਿਲ ਨੂੰ ਗੱਲ ਲੱਗਦੀ ਹੈ। ਸੋ ਇਹ ਸੀਗਾ ਇੱਥੇ ਸਾਡਾ ਹੋਸਟਲ। ਬਾਹਰੋਂ ਤਾਂ ਅੱਛਾ ਨਹੀਂ ਲੱਗਦਾ, ਅੰਦਰੋਂ ਬਹੁਤ ਵਧੀਆ ਸੀਗਾ। ਮੈਂ ਤੁਹਾਨੂੰ ਰਿਕਮੈਂਡ ਪੱਕਾ ਕਰਾਂਗਾ ਕਿਉਂਕਿ ਇੱਥੇ ਘੱਟੋ ਘੱਟ ਚਾਰ ਪੰਜ ਬਾਥਰੂਮ ਨੇ। ਮੇਰੇ ਲਈ ਥੋੜ੍ਹਾ ਈਜ਼ੀ ਰਿਹਾ ਇੱਥੇ, ਬਟ ਇੱਕ ਇਸ਼ੂ ਸੀਗਾ ਇੱਥੇ ਜਿਹੜੇ ਟੋਇਲਟ ਸੀਗੇ, ਟੋਇਲਟ 'ਚ ਨਾ ਨਿੱਕੇ ਨਿੱਕੇ ਸੀਗੇ, ਮੇਰੀ ਲੱਤਾਂ ਤੱਕ ਨਹੀਂ ਪੂਰੀਆਂ ਨਹੀਂ, ਬੂਹਾ ਬੰਦ ਕਰਦਾ ਸੀ ਮੇਰੇ ਗੋਡੇ ਤੇ ਇੱਦਾਂ ਹੀ।
ਬਾਕੀ ਭਾਜੀ, ਅੱਜ ਜੈਕਟ ਬੜੀ ਵਧੀਆ।
ਹਾਂਜੀ ਹਾਂਜੀ। ਜੈਕਟ ਭਾਈ।
ਜੈਕਟ ਵਧੀਆ ਲੱਗਦੀ ਹੈ ਅੱਜ।
ਬਸ ਭਾਈ, ਬਸ ਭਾਈ।
ਬਾਕੀ ਬਾਕੀ ਭਾਜੀ, ਇੱਕ ਹੋਰ ਗੱਲ ਹੈ, ਮੌਸਮ ਕਿੰਨਾ ਘੈਂਟ ਹੋ ਗਿਆ ਨਾ ਇੱਥੇ ਆ ਕੇ।
ਹਾਂ, ਮੌਸਮ ਥੋੜਾ ਗਰਮ ਹੈ ਭਾਈ, ਤਾਈਓ ਮੈਂ ਜੈਕਟ ਪਾਈ ਥੋੜੀ ਨਾ ਗਰਮੀਆਂ ਵਾਸਤੇ।
ਇੱਕੋ ਇੱਕ ਜੈਕਟ ਤਾਰਦਾ, ਮੈਂ ਕਹਿੰਦਾ ਸੀ ਸੁੱਟ ਦੇਵਾਂ ਕਿੱਥੇ, ਲੇਕਿਨ ਅੱਗੇ ਦਾ ਪਲਾਨ ਹੈਗਾ ਇੱਥੇ।
ਟੈਕਸੀ ਬੱਸ ਆਉਣ ਲੱਗੀ, ਉਹ ਮੈਨੂੰ ਲੱਗਦਾ ਆਈ ਗਈ ਹੈ। ਤੇ ਇੱਥੇ ਇੱਕ ਸਾਨੂੰ ਇੱਕ ਪਾਕਿਸਤਾਨੀ ਭਰਾ ਮਿਲਿਆ ਸੀਗਾ, ਕਾਫੀ ਵਧੀਆ ਸੀਗਾ। ਉਹਨੇ ਰਾਤੀ ਸਾਡੇ ਕੋਲ ਕੁਝ ਖਾਣ ਨੂੰ ਵੀ ਸੀਗਾ, ਉਹਨੇ ਸਾਨੂੰ ਸਬਜ਼ੀ ਵੀ ਦਿੱਤੀ, ਰੋਟੀ ਰੂਟੀ ਸਭ ਕੁਝ ਭਾਈ ਨੇ ਸਾਡੇ ਵਾਸਤੇ ਕੀਤਾ। ਮੈਂ ਤੁਹਾਨੂੰ ਜ਼ਰੂਰ ਮਿਲਾਉਣਾ। ਭਾਈ ਦਾ ਨਾਮ ਹਮਦ ਹਮਾਦ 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 ਭਾਜੀ ਨੇ, ਤੇ ਇਹਨਾਂ ਨੇ ਸਾਡਾ ਕਾਫੀ ਇੱਥੇ ਹੈਲਪ ਕੀਤੀ ਸਾਨੂੰ ਚੀਜ਼ਾਂ ਦੀ, ਖਾਣ ਪੀਣ ਦਾ ਤੇ ਕੁਝ ਵੀ ਨਹੀਂ ਭਾਈ ਨੇ ਦਿੱਤਾ। ਭਾਈ ਆਪਣੇ ਹੈਗੇ ਫੈਸਲਾਬਾਦ ਤੋਂ। ਭਾਈ, ਕੁਝ ਕਹਿਣਾ ਚਾਹੋਗੇ?
ਜੀ ਬਸ।
ਭਾਈ ਸ਼ਾਇ ਫੀਲ ਕਰਦੇ। ਤੇ ਭਾਈ ਜ਼ਰੂਰ ਤੁਸੀਂ ਜਦੋਂ ਇੰਡੀਆ ਆਓਗੇ, ਜ਼ਰੂਰ ਮੈਨੂੰ ਕੰਟੈਕਟ ਕਰਿਓ ਤੇ ਪੂਰਾ ਤੁਹਾਨੂੰ ਪੰਜਾਬ ਅਸੀਂ ਘੁਮਾਵਾਂਗੇ। ਜਿਹੜੀ ਤੁਸੀਂ ਰੇਸਾਂ ਤੁਹਾਨੂੰ ਦਿਖਾ ਰਹੇ ਸੀਗੇ, ਸਾਡੇ ਵੀ ਉੱਧਰ ਚੱਲਦੀਆਂ ਵਾ, ਤੇ ਹੈ ਤਾਂ ਪੰਜਾਬ ਪਾਕਿਸਤਾਨ ਇੱਕੋ ਹੀ ਹੈ, ਤੁਹਾਨੂੰ ਪਤਾ। ਚਲੋ, ਹੋਰ ਜ਼ਿਆਦਾ ਵਧੀਆ। ਤੇ ਰੇਲਵੇ ਸਟੇਸ਼ਨ ਤੇ ਆ ਕੇ ਸਾਡੇ ਨਾਲ ਹੋ ਗਿਆ ਇੱਕ ਸਕੈਮ। ਇੱਥੇ ਇਸ ਗੱਡੀ ਦਾ ਆਪਾਂ ਪਹਿਲੇ ਪੇ ਕਰਨਾ ਚਾਹ ਰਹੇ ਸੀ ਪੰਜ ਹਜ਼ਾਰ, ਤੇ ਸਾਨੂੰ ਉੱਥੇ ਇਹਨਾਂ ਨੇ ਬੋਲਿਆ ਕਿ ਨਹੀਂ, ਪੰਜ ਹਜ਼ਾਰ 'ਚ ਨਹੀਂ ਹੋ ਸਕਦਾ, ਅਸੀਂ ਜ਼ਿਆਦਾ ਦਿੱਤਾ। ਸਾਨੂੰ ਲੋਕਲ ਨੇ ਬੋਲਿਆ ਸੀ ਪੰਜ ਹਜ਼ਾਰ ਇਨਫ ਹੈ ਟੇਂਗੇ, ਤੇ ਇਹਨੇ ਸਾਨੂੰ ਕਿਹਾ ਨੌ ਹਜ਼ਾਰ ਟੇਂਗੇ। ਅਸੀਂ ਹਾਂ ਕਰਤੀ, ਚਲੋ ਕੋਈ ਨਹੀਂ, ਚੌਦਾਂ ਪੰਦਰਾਂ ਸੌ ਇੰਡੀਆ ਦਾ ਲੱਗਦਾ ਲੱਗਦਾ ਠੀਕ ਹੈ। ਤੇ ਉਸ ਤੋਂ ਬਾਅਦ 'ਚ ਕੀ ਹੋਇਆ ਕਿ ਸਾਨੂੰ ਕਹਿੰਦਾ ਇੱਕ ਬੰਦਾ ਹੋਰ ਵਾੜਾਂਗੇ, ਅਗਰ ਤੁਸੀਂ ਉਹਨੂੰ ਨਹੀਂ ਵਾੜਨਾ ਚਾਹੁੰਦੇ ਹੋ ਤੇ ਤੁਹਾਨੂੰ ਦੇਣੇ ਪੈਣੇ ਬਾਰਾਂ ਹਜ਼ਾਰ ਟੇਂਗੇ। ਓਏ ਝੂਠੇ ਨੇ ਇੱਕ ਨੰਬਰ ਦੇ, ਤੁਸੀਂ ਵੀ ਆਪਣਾ ਬਚਾਅ ਕਰਿਓ ਤੇ ਇਹਨਾਂ ਤੋਂ, ਇਸ ਸਕੈਮ ਤੋਂ ਜ਼ਰੂਰ ਬਚਿਓ। ਇਹ ਗੱਡੀ ਤਾਂ ਬਹੁਤ ਵਧੀਆ, ਬਟ ਹਾਂ ਬਾਰਾਂ ਹਜ਼ਾਰ ਵੀ ਅਰਾਊਂਡ ਬਣ ਜਾਂਦੇ, ਸੋਲਾਂ ਸਤਾਰਾਂ ਸੌ ਰੁਪਏ ਅਰਾਊਂਡ ਜਾਂ ਅਠਾਰਾਂ ਸੌ ਰੁਪਏ ਬੰਦੇ ਇੰਡੀਆ ਦੇ, ਤੇ ਨੌ ਹਜ਼ਾਰ ਬੰਦੇ ਸੀਗੇ ਪੰਦਰਾਂ ਸੌ ਦੇ ਅਰਾਊਂਡ। ਤੇ ਚਲੋ ਇੰਨੀ ਵੱਡੀ ਅਮਾਊਂਟ ਤਾਂ ਨਹੀਂ ਹੈ, ਬਟ ਹਾਂ ਇਹ ਸਕੈਮ ਹੁੰਦਾ ਤੇ ਥੋੜ੍ਹਾ ਦਿਲ ਨੂੰ ਗੱਲ ਲੱਗਦੀ ਹੈ। ਬਾਕੀ ਭਾਜੀ ਕਹਿੰਦੇ ਕਿ ਇੱਕ ਬੰਦਾ ਆਪਾਂ ਵਿੱਚ ਹੋਰ ਐਡ ਕਰ ਲੈਂਦੇ ਹਾਂ, ਕੋਈ ਇਸ਼ੂ ਨਹੀਂ ਹੈ, ਕਿੱਥੇ ਇੰਨੀ ਦੂਰ ਵੀ ਨਹੀਂ ਜਾਣਾ, ਇੱਕ ਡੇਢ ਘੰਟੇ ਦਾ ਰਸਤਾ ਸਾਰਾ।
ਬਾਕੀ ਮੈਂ ਇੱਥੇ ਬਾਰਡਰ ਦੇ ਬਾਹਰ ਕੁਛ ਨਹੀਂ ਰਿਕਾਰਡ ਕਰ ਪਾਇਆ ਅਤੇ ਬਾਰਡਰ ਤੋਂ ਲੰਘਦਾ ਹੀ ਪਿਆ ਸੀ, ਉੱਥੇ ਮੈਂ ਵੀਡੀਓ ਰਿਕਾਰਡ ਕਰ ਲਈ। ਇੱਥੇ ਤੁਹਾਨੂੰ ਸੀਮਾਂ ਸੁਮਾ ਸਭ ਕੁਝ ਸਹੀ ਜੈਨੂਅਨ ਰੇਟ 'ਤੇ ਮਿਲ ਜਾਏਗਾ ਅਤੇ ਇੱਥੇ ਤੁਸੀਂ ਬੱਸ ਹੀ ਲੈ ਕੇ ਸ਼ਹਿਰ ਨੂੰ ਜਾਇਓ, ਸਭ ਤੋਂ ਸਸਤਾ ਹੀ ਹੋਈ ਪਏਗਾ। ਮੈਂ ਇਸ ਟਾਈਮ ਬਹਿ ਚੁੱਕਾ ਬੱਸ ਵਿੱਚ ਅਤੇ ਨਾਲ ਹੀ ਤੁਹਾਡਾ ਸਵਾਗਤ ਕਰਦਾ, welcome to Uzbekistan, ਸਭ ਤੋਂ ਹੀ ਘੈਂਟ ਜਗ੍ਹਾ।
ਸਾਡੇ ਨਾਲ ਇੱਕ ਹੋਰ ਹੋ ਗਿਆ ਸਕੈਮ। ਉੱਥੇ ਕੀ ਆਇਆ, ਬੱਸ ਵਾਲਾ ਸਾਡੇ ਕੋਲ ਮੰਗਦਾ ਪਿਆ ਸੀ ਕੈਸ਼, ਭਾਈ ਨੇ ਜੇਬ ਚੋਂ ਆਪਣੇ ਕੈਸ਼ ਕਰਕੇ ਦੇ ਦੇ। ਪਿੱਛੋਂ ਮੈਂ ਲਾਇਆ ਪਿਆ ਸੀ ਕਾਰਡ, ਕਾਰਡ ਵੀ ਲਾਇਆ, ਮੇਰੇ ਪੈਸੇ ਵੀ ਕੱਟੇ ਗਏ। ਭਾਜੀ ਨੇ ਪਤਾ ਨਹੀਂ ਚਾਲੀ ਪੰਜਾਹ ਰੁਪਏ ਦਿੱਤੇ, ਬਟ ਮੇਰੇ ਗਿਆਰਾਂ ਰੁਪਏ ਕੁਛ ਕੱਟੇ ਗਏ ਸੀ। ਤੇ ਇਹ ਹੋਇਆ ਸਾਡਾ ਦੂਜਾ ਸਕੈਮ ਅੱਜ ਦਾ। ਤੇ ਭਾਈ ਅੱਗੇ ਕੀ ਲੱਗਦਾ, ਕੰਟਰੀ ਅੱਗੇ ਜਾਰੀ ਰੱਖਣੀ ਹੈ ਤੇ ਹੋਰ ਵੀ ਸਕੈਮ ਹੁੰਦੇ ਹੀ ਰਹਿਣਗੇ?
ਹੋ ਜਾਣਗੇ, ਕੋਈ ਦਿੱਕਤ ਕੋਈ ਦਿੱਕਤ ਨਹੀਂ।
ਬਚ ਕੇ ਰਹਿਣਾ ਪੈਣਾ ਤਾਂ ਸਕੈਮ ਨਹੀਂ ਹੋਊਗਾ, ਅਗਰ ਨਹੀਂ ਬਚਾਂਗੇ ਤਾਂ ਸਕੈਮ
ਉਹ ਵੱਡੇ ਵੱਡੇ ਸ਼ਹਿਰਾਂ 'ਚ ਛੋਟੀ ਛੋਟੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਇਹ ਹੈਗਾ ਜੀ ਮੇਰਾ ਪਹਿਲਾ ਦਿਨ ਤਾਸ਼ਕੰਦ ਵਿੱਚ, ਬਟ ਮੈਂ ਤਾਂ ਵੀਡੀਓ ਹਲੇ ਬਣਾ ਰਿਹਾ। ਇਹ ਵੀਡੀਓ ਮੇਰਾ Border crossing ਸੀਗਾ, ਸਿਰਫ ਉਹਦੇ ਵਿੱਚ ਹੀ ਆਏਗੀ। ਇਸ ਵੀਡੀਓ ਨੂੰ ਐਂਡ ਕਰਨਾ ਭੁੱਲ ਗਿਆ ਸੀਗਾ। I hope ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਏਗੀ, ਤੇ ਹਾਂ ਤੁਸੀਂ ਅਗਰ ਮੇਰੀ ਵੀਡੀਓ ਨੂੰ ਅੱਛੀ ਸਮਝਦੇ ਹੋ ਤੇ ਤੁਸੀਂ ਮੈਨੂੰ ਲਾਈਕ ਜ਼ਰੂਰ ਕਰਿਓ। ਇੱਦਾਂ ਦੀ ਤੁਹਾਨੂੰ ਇੰਟਰਸਟਿੰਗ ਵੀਡੀਓ ਤੁਹਾਨੂੰ ਸ਼ੋਅ ਹੁੰਦੀਆਂ ਰਹਿਣਗੀਆਂ। ਤੇ ਨੈਕਸਟ ਵੀਡੀਓ ਜਿਹੜੀ ਮੇਰੀ ਅੱਜ ਦੀ ਆਏਗੀ, ਉਹ ਆਏਗੀ becoming a millionaire in Uzbekistan.